ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਅੱਜ ਸਿੰਘਾਂ ਦੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ। ਤੇ ਦੱਸ ਦਈਏ ਕਿ ਪਲਵਿੰਦਰ ਸਿੰਘ ਝੋਟਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਕੁਝ ਪਲਟਵਾਰ ਕੀਤੇ ਨੇ। ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਉੱਥੇ ਹੀ ਨਸ਼ਿਆਂ ਤੋਂ ਦੂਰ ਰਹਿਣ ਦੀ ਜਿਹੜੀ ਕਿ ਗੱਲ ਪਲਵਿੰਦਰ ਝੋਟਾ ਦੇ ਵੱਲੋਂ ਆਖੀ ਗਈ ਹੈ ਤੇ ਉੱਥੇ ਹੀ ਕੁਝ ਨਿਹੰਗ ਸਿੰਘ, ਕੁਝ ਜਥੇਬੰਦੀਆਂ ਉਹਨਾਂ ਦੇ ਨਾਲ ਮੌਜੂਦ ਨੇ ਤੇ ਜਿਸ ਦੇ ਵਿੱਚ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਪਲਵਿੰਦਰ ਸਿੰਘ ਝੋਟਾ ਦਾ ਜਿਹੜਾ ਕਿ ਸਰਕਾਰਾਂ ਦੇ ਉੱਤੇ ਪਲਟਵਾਰ ਵੀ ਦਿਖਾਈ ਦੇ ਰਿਹਾ, ਉਹ ਤੁਹਾਨੂੰ ਦਿਖਾਉਂਦੇ ਆ। ਹੋਰ ਉਹਨਾਂ ਦਾ ਕੀ ਕਹਿਣਾ ਹੈ?
ਸਿੰਘਾਂ ਨੇ ਪਿਛਲੇ ਐਤਵਾਰ ਪ੍ਰੋਗਰਾਮ ਰੱਖਿਆ ਸੀ। ਇਹ ਵਿਚਾਰੇ ਮੇਰੇ ਵਾਂਗੂ ਹੀ ਦਿਹਾੜੀ ਵਾਲੇ ਮਜ਼ਦੂਰ ਨੇ, ਕਿਉਂਕਿ ਆਮ ਬੰਦਾ ਹੀ, ਗਰੀਬ ਬੰਦਾ ਹੀ ਲੜਦਾ ਹੁੰਦਾ, ਤਕੜੇ ਧਨਾੜ ਲੋਕ ਨਹੀਂ ਖੜਦੇ ਨਾਲ। ਆਮ ਬੰਦਾ ਹਮੇਸ਼ਾ ਲੜੂਗਾ, ਪੈਸੇ ਵਾਲੇ ਬੰਦੇ ਨਹੀਂ ਲੜਾਈ ਕਰਦੇ ਹੁੰਦੇ ਲੋਕਾਂ ਦੇ ਹਿੱਤਾਂ 'ਚ। ਸੋ ਇਹ ਵੀਰਾਂ ਨੇ ਪਿਛਲੇ ਐਤਵਾਰ ਦਾ ਉਹ ਕਰੀ ਜਾਂਦੇ ਨੇ। ਅੱਜ ਆਪਾਂ ਟਾਈਮ ਸੀ, ਆਪਾਂ ਆਏ ਆ। ਇਹ ਵੀਰਾਂ ਨੇ ਆਪਾਂ ਨੂੰ ਸੱਦਾ ਦਿੱਤਾ ਸੀ, ਇਹਨਾਂ ਨੇ ਸਾਰਾ ਕੰਮ ਹੈ, ਆਪ ਅੱਗੇ ਲੱਗੇ ਨੇ, ਅਸੀਂ ਇਹਨਾਂ ਦੇ ਨਾਲ ਖੜੇ ਆ। ਅੱਜ ਜੋ ਵੀ ਉਹਨੇ ਨਸ਼ਾ ਵੇਚਦਾ ਬੇਨਤੀ ਕਰਕੇ ਜਾਵਾਂਗੇ। ਇਹਨਾਂ ਦੇ ਪਿੰਡ ਸਿੰਘਾਂ ਦਾ ਨਿਹੰਗ ਸਿੰਘ ਜਥੇਬੰਦੀ ਦਾ ਪੜਾਅ ਹੋ ਚੁੱਕਿਆ ਹਨਾ। ਕੱਲ ਤੋਂ ਉਹ ਡਿਊਟੀ ਨਿਭਾਉਣਗੇ ਆਪਦੀ ਪੂਰੀ। ਅੱਜ ਲਾਸਟ ਵਾਰਨਿੰਗ ਕਰਾਂਗੇ ਸਾਰੇ ਪਿੰਡ 'ਚ ਮੋਤਬਰ ਬੰਦਿਆਂ ਨੂੰ। ਇਹਨਾਂ ਨੇ ਪੰਚਾਇਤ ਨੂੰ ਬੇਨਤੀਆਂ ਕਰੀਆਂ, ਤੁਸੀਂ ਕੋਈ ਨਹੀਂ ਆਉਂਦਾ, ਕੋਈ ਨਹੀਂ ਸਾਥ ਦਿੰਦਾ।
ਨਾ ਪੰਚਾਇਤ ਨੂੰ ਸਭ ਨੂੰ, ਨਾ ਕੋਈ ਨਹੀਂ ਆਉਂਦਾ, ਪ੍ਰਸ਼ਾਸਨ ਕੋਈ ਕੁਝ ਨਹੀਂ ਹੁੰਦਾ ਜੀ।
ਹੁਣ ਤੁਹਾਡੀ ਆਪ ਦੀ ਮਰਜ਼ੀ ਹੈ, ਤੁਸੀਂ ਪਿੰਡਾਂ 'ਚ ਪੰਚਾਇਤਾਂ ਚੁਣਨੀਆਂ ਨੇ, ਤੁਸੀਂ ਕਿਹੋ ਜਿਹੇ ਬੰਦੇ ਚੁਣਨੇ ਨੇ ਉਹ ਤੁਹਾਡੀ ਮਰਜ਼ੀ ਹੈ, ਜਾਂ ਤੁਸੀਂ ਇਹੋ ਜਿਹੇ ਚੁਣਨੇ ਜਿਹੜੇ ਤੁਹਾਡੇ ਨੌਜਵਾਨ ਮਰ ਰਹੇ ਨੇ, ਦਿਨੋਂ ਦਿਨ ਨਸ਼ੇ ਨਾਲ ਖਰ ਗਰਕ ਰਹੇ ਨੇ, ਉਹਨਾਂ ਨੂੰ ਚੁਣਨਾ ਜਾਂ ਤੁਸੀਂ ਨੇਕ ਰੱਬੀ ਰੂਹਾਂ ਨੂੰ ਚੁਣਨਾ ਜੋ ਨਸ਼ੇ ਦੇ ਖਿਲਾਫ ਲੜਨਗੇ। ਹਾਲਾਂਕਿ ਅਸੀਂ ਕੋਈ ਰਾਜਨੀਤੀ, ਬਾਬਾ ਜੀ ਵੀ ਆ ਚੁੱਕੇ ਨੇ। ਆਜੋ ਬਾਬਾ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਇਹ ਸਿੰਘਾਂ ਨੇ ਪੜਾਅ ਕਰ ਲਿਆ ਔਰ ਅੱਜ ਇਹ ਡਾਂਗ ਫੇਰਨਗੇ ਕੱਲ ਤੋਂ, ਅੱਜ ਤੱਕ ਕਿਸੇ ਨੂੰ ਕੁਝ ਨਹੀਂ ਕਹਿੰਦੇ। ਸਿੰਘਾਂ ਨੇ ਪਿਛਲੇ ਐਤਵਾਰ ਪ੍ਰੋਗਰਾਮ ਰੱਖਿਆ ਸੀ। ਇਹ ਵਿਚਾਰੇ ਮੇਰੇ ਵਾਂਗੂ ਹੀ ਦਿਹਾੜੀ ਵਾਲੇ ਮਜ਼ਦੂਰ ਨੇ, ਕਿਉਂਕਿ ਆਮ ਬੰਦਾ ਹੀ, ਗਰੀਬ ਬੰਦਾ ਹੀ ਲੜਦਾ ਹੁੰਦਾ, ਤਕੜੇ ਧਨਾੜ ਲੋਕ ਨਹੀਂ ਖੜਦੇ ਨਾਲ। ਆਮ ਬੰਦਾ ਹਮੇਸ਼ਾ ਲੜੂਗਾ, ਪੈਸੇ ਵਾਲੇ ਬੰਦੇ ਨਹੀਂ ਲੜਾਈ ਕਰਦੇ ਹੁੰਦੇ ਲੋਕਾਂ ਦੇ ਹਿੱਤਾਂ 'ਚ। ਸੋ ਇਹ ਵੀਰਾਂ ਨੇ ਪਿਛਲੇ ਐਤਵਾਰ ਦਾ ਉਹ ਕਰੀ ਜਾਂਦੇ ਨੇ। ਅੱਜ ਆਪਾਂ ਟਾਈਮ ਸੀ, ਆਪਾਂ ਆਏ ਆ। ਇਹ ਵੀਰਾਂ ਨੇ ਆਪਾਂ ਨੂੰ ਸੱਦਾ ਦਿੱਤਾ ਸੀ, ਇਹਨਾਂ ਨੇ ਸਾਰਾ ਕੰਮ ਹੈ, ਆਪ ਅੱਗੇ ਲੱਗੇ ਨੇ, ਅਸੀਂ ਇਹਨਾਂ ਦੇ ਨਾਲ ਖੜੇ ਆ। ਅੱਜ ਜੋ ਵੀ ਉਹਨੇ ਨਸ਼ਾ ਵੇਚਦਾ ਬੇਨਤੀ ਕਰਕੇ ਜਾਵਾਂਗੇ। ਇਹਨਾਂ ਦੇ ਪਿੰਡ ਸਿੰਘਾਂ ਦਾ ਨਿਹੰਗ ਸਿੰਘ ਜਥੇਬੰਦੀ ਦਾ ਪੜਾਅ ਹੋ ਚੁੱਕਿਆ ਹਨਾ। ਕੱਲ ਤੋਂ ਉਹ ਡਿਊਟੀ ਨਿਭਾਉਣਗੇ ਆਪਦੀ ਪੂਰੀ। ਅੱਜ ਲਾਸਟ ਵਾਰਨਿੰਗ ਕਰਾਂਗੇ ਸਾਰੇ ਪਿੰਡ 'ਚ ਮੋਤਬਰ ਬੰਦਿਆਂ ਨੂੰ। ਇਹਨਾਂ ਨੇ ਪੰਚਾਇਤ ਨੂੰ ਬੇਨਤੀਆਂ ਕਰੀਆਂ, ਤੁਸੀਂ ਕੋਈ ਨਹੀਂ ਆਉਂਦਾ, ਕੋਈ ਨਹੀਂ ਸਾਥ ਦਿੰਦਾ।
ਨਾ ਪੰਚਾਇਤ ਨੂੰ ਸਭ ਨੂੰ, ਨਾ ਕੋਈ ਨਹੀਂ ਆਉਂਦਾ, ਪ੍ਰਸ਼ਾਸਨ ਕੋਈ ਕੁਝ ਨਹੀਂ ਹੁੰਦਾ ਜੀ।
ਹੁਣ ਤੁਹਾਡੀ ਆਪ ਦੀ ਮਰਜ਼ੀ ਹੈ, ਤੁਸੀਂ ਪਿੰਡਾਂ 'ਚ ਪੰਚਾਇਤਾਂ ਚੁਣਨੀਆਂ ਨੇ, ਤੁਸੀਂ ਕਿਹੋ ਜਿਹੇ ਬੰਦੇ ਚੁਣਨੇ ਨੇ ਉਹ ਤੁਹਾਡੀ ਮਰਜ਼ੀ ਹੈ, ਜਾਂ ਤੁਸੀਂ ਇਹੋ ਜਿਹੇ ਚੁਣਨੇ ਜਿਹੜੇ ਤੁਹਾਡੇ ਨੌਜਵਾਨ ਮਰ ਰਹੇ ਨੇ, ਦਿਨੋਂ ਦਿਨ ਨਸ਼ੇ ਨਾਲ ਖਰ ਗਰਕ ਰਹੇ ਨੇ, ਉਹਨਾਂ ਨੂੰ ਚੁਣਨਾ ਜਾਂ ਤੁਸੀਂ ਨੇਕ ਰੱਬੀ ਰੂਹਾਂ ਨੂੰ ਚੁਣਨਾ ਜੋ ਨਸ਼ੇ ਦੇ ਖਿਲਾਫ ਲੜਨਗੇ। ਹਾਲਾਂਕਿ ਅਸੀਂ ਕੋਈ ਰਾਜਨੀਤੀ, ਬਾਬਾ ਜੀ ਵੀ ਆ ਚੁੱਕੇ ਨੇ। ਆਜੋ ਬਾਬਾ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਇਹ ਸਿੰਘਾਂ ਨੇ ਪੜਾਅ ਕਰ ਲਿਆ ਔਰ ਅੱਜ ਇਹ ਡਾਂਗ ਫੇਰਨਗੇ ਕੱਲ ਤੋਂ, ਅੱਜ ਤੱਕ ਕਿਸੇ ਨੂੰ ਕੁਝ ਨਹੀਂ ਕਹਿੰਦੇ। ਸਿੰਘਾਂ ਨੇ ਪਿਛਲੇ ਐਤਵਾਰ ਪ੍ਰੋਗਰਾਮ ਰੱਖਿਆ ਸੀ। ਇਹ ਵਿਚਾਰੇ ਮੇਰੇ ਵਾਂਗੂ ਹੀ ਦਿਹਾੜੀ ਵਾਲੇ ਮਜ਼ਦੂਰ ਨੇ, ਕਿਉਂਕਿ ਆਮ ਬੰਦਾ ਹੀ, ਗਰੀਬ ਬੰਦਾ ਹੀ ਲੜਦਾ ਹੁੰਦਾ ਹੈ। ਤਕੜੇ ਧਨਾਢ ਲੋਕ ਨਹੀਂ ਖੜਦੇ ਨਾਲ, ਆਮ ਬੰਦਾ ਹਮੇਸ਼ਾ ਲੜੂਗਾ, ਪੈਸੇ ਵਾਲੇ ਬੰਦੇ ਨਹੀਂ ਲੜਾਈ ਕਰਦੇ ਹੁੰਦੇ ਲੋਕਾਂ ਦੇ ਹਿੱਤਾਂ 'ਚ। ਸੋ ਇਹ ਵੀਰਾਂ ਨੇ ਪਿਛਲੇ ਐਤਵਾਰ ਦਾ ਉਹ ਕਰੀ ਜਾਂਦੇ ਨੇ, ਅੱਜ ਆਪਾਂ ਟਾਈਮ ਸੀ ਆਪਾਂ ਆਏ ਆ। ਇਹ ਵੀਰਾਂ ਨੇ ਆਪਾਂ ਨੂੰ ਸੱਦਾ ਦਿੱਤਾ ਸੀ, ਇਹਨਾਂ ਨੇ ਆ- ਸਾਰਾ ਕੰਮ ਹੈ, ਆਪ ਅੱਗੇ ਲੱਗੇ ਨੇ, ਅਸੀਂ ਇਹਨਾਂ ਦੇ ਨਾਲ ਖੜੇ ਆ। ਅੱਜ ਜੋ ਵੀ ਉਹ ਨਸ਼ਾ ਵੇਚਦਾ ਬੇਨਤੀ ਕਰਕੇ ਜਾਵਾਂਗੇ। ਇਹਨਾਂ ਦੇ ਪਿੰਡ ਸਿੰਘਾਂ ਦਾ ਨਿਹੰਗ ਸਿੰਘ ਜਥੇਬੰਦੀ ਦਾ ਪੜਾਅ ਹੋ ਚੁੱਕਿਆ ਹੈ ਹਨਾ। ਕੱਲ ਤੋਂ ਉਹ ਡਿਊਟੀ ਨਿਭਾਉਣਗੇ ਆਪਦੀ ਪੂਰੀ। ਅੱਜ ਲਾਸਟ ਵਾਰਨਿੰਗ ਕਰਾਂਗੇ ਸਾਰੇ ਪਿੰਡ 'ਚ ਮੋਤਬਰ ਬੰਦਿਆਂ ਨੂੰ। ਇਹਨਾਂ ਨੇ ਪੰਚਾਇਤ ਨੂੰ ਬੇਨਤੀਆਂ ਕਰੀਆਂ, ਤੁਸੀਂ ਕੋਈ ਨਹੀਂ ਆਉਂਦਾ, ਕੋਈ ਨਹੀਂ ਸਾਥ ਦਿੰਦਾ।
ਹਾਂ, ਪੰਚਾਇਤ ਨੂੰ ਸਭ ਨੂੰ ਨਾ ਕੋਈ ਨਹੀਂ ਆਉਂਦਾ, ਪ੍ਰਸ਼ਾਸਨ ਕੋਈ ਕੁਝ ਨਹੀਂ ਦਿੰਦਾ ਜੀ।
ਹੁਣ ਤੁਹਾਡੀ ਆਪ ਦੀ ਮਰਜ਼ੀ ਹੈ, ਤੁਸੀਂ ਪਿੰਡਾਂ 'ਚ ਪੰਚਾਇਤਾਂ ਚੁਣਨੀਆਂ ਨੇ, ਤੁਸੀਂ ਕਿਹੋ ਜਿਹੇ ਬੰਦੇ ਚੁਣਨੇ ਨੇ ਉਹ ਤੁਹਾਡੀ ਮਰਜ਼ੀ ਹੈ, ਜਾਂ ਤੁਸੀਂ ਇਹੋ ਜਿਹੇ ਚੁਣਨੇ ਜਿਹੜੇ ਤੁਹਾਡੇ ਨੌਜਵਾਨ ਮਰ ਰਹੇ ਨੇ, ਦਿਨੋਂ ਦਿਨ ਨਸ਼ੇ ਨਾਲ ਖਰ ਗਰਕ ਰਹੇ ਨੇ, ਉਹਨਾਂ ਨੂੰ ਚੁਣਨਾ ਹੈ, ਜਾਂ ਤੁਸੀਂ ਨੇਕ ਰੱਬੀ ਰੂਹਾਂ ਨੂੰ ਚੁਣਨਾ ਜੋ ਨਸ਼ੇ ਦੇ ਖਿਲਾਫ ਲੜਨਗੇ। ਹਾਲਾਂਕਿ ਅਸੀਂ ਕੋਈ ਰਾਜਨੀਤੀ, ਬਾਬਾ ਜੀ ਵੀ ਆ ਚੁੱਕੇ ਨੇ। ਆਜੋ ਬਾਬਾ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਇਹ ਸਿੰਘਾਂ ਨੇ ਪੜਾਅ ਕਰ ਲਿਆ ਔਰ ਅੱਜ ਇਹ ਡਾਂਗ ਫੇਰਨਗੇ ਕੱਲ ਤੋਂ, ਅੱਜ ਤੱਕ ਕਿਸੇ ਨੂੰ ਕੁਝ ਨਹੀਂ ਕਹਿੰਦੇ।